ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਮੈਂ ਨਹੀਂ ਕਿਛ ਹਉ ਨਹੀਂ ਕਿਛ ਆਹੇ ਨ ਮੋਰਾ। ਅਵਸਰ ਲੱਜਾ ਰਾਖ ਲੇਹੁ ਸਦਨਾ ਜਨ ਤੋਰਾ। ਫਿਰਤ ਫਿਰਤ ਪ੍ਰਭ ਆਇਆ, ਪਰਿਆ ਤਉ ਸ਼ਰਨਾਏ। ਨਾਨਕ ਕੀ ਪ੍ਰਭ ਬੇਨਤੀ, ਆਪਣੀ ਭਗਤੀ ਲਾਏ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸ਼ਲੋਕ। ਪੂਰਨ ਕਬਹੂ ਨ ਡੋਲਤਾ, ਪੂਰਾ ਕੀਆ ਪ੍ਰਭ ਆਪ। ਦਿਨ ਦਿਨ ਚੜ੍ਹੈ ਸਵਾਇਆ, ਨਾਨਕ ਹੋਤ ਨ ਘਾਟ। ਪੌੜੀ। ਪੂਰਨਮਾ ਪੂਰਨ ਪ੍ਰਭ ਏਕਾ, ਕਰਨ ਕਾਰਨ ਸਮਰੱਥ। ਜੀ ਜਨ ਦਿਆਲ ਪੁਰਖ, ਸਭ ਉਪਰ ਜਾ ਕਾ ਹੱਥ। ਗੁਣ ਨਿਧਾਨ ਗੋਬਿੰਦ ਗੁਰ, ਕੀਆ ਜਾ ਕਾ ਹੋਏ। ਅੰਤਰਜਾਮੀ ਪ੍ਰਭ ਸੁਜਾਨ, ਅਲਖ ਨਿਰੰਜਨ ਸੋਏ। ਪਾਰ ਬ੍ਰਹਮ ਪਰਮੇਸ਼ਰ, ਸਭ ਬਿਧ ਜਾਣਨ ਹਾਰ। ਸੰਤ ਸਹਾਈ ਸਰਨ ਜੋਗ, ਆਠ ਪਹਿਰ ਨਮਸਕਾਰ। ਅਕਥ ਕਥਾ ਨ ਬੂਝੀਐ, ਸਿਮਰੋ ਹਰ ਕੇ ਚਰਨ। ਪਤਿਤ ਉਧਾਰਨ ਅਨਾਥ ਨਾਥ, ਨਾਨਕ ਪ੍ਰਭ ਕੀ ਸਰਨ। ਅਕਥ ਕਥਾ ਨ ਬੂਝੀਐ, ਸਿਮਰੋ ਹਰ ਕੇ ਚਰਨ। ਪਤਿਤ ਉਧਾਰਨ ਅਨਾਥ ਨਾਥ, ਨਾਨਕ ਪ੍ਰਭ ਕੀ ਸ਼ਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਗੁਰੂ ਪਿਆਰੇ, ਗੁਰੂ ਸਵਾਰੇ, ਸਤਸੰਗੀ ਜਨੋ, ਰੋਜ਼ਾਨਾ ਦੀ ਤਰ੍ਹਾਂ ਪਾਤਸ਼ਾਹ ਜੀ ਕੀ ਅਪਾਰ ਕਿਰਪਾ ਬਖਸ਼ਿਸ਼ ਦਾ ਸਦਕਾ ਅੰਮ੍ਰਿਤ ਵੇਲੇ ਦੇ ਦੀਵਾਨਾਂ ਵਿਖੇ ਹਾਜ਼ਰੀਆਂ ਭਰ ਰਹੇ ਹੋ। ਆਓ ਲੜੀਵਾਰ ਗੁਰਬਾਣੀ ਦੀ ਵਿਚਾਰ ਨਾਲ ਜੁੜਨਾ ਕਰੀਏ ਜੀ। ਅੱਜ ਦਾ ਪਵਿੱਤਰ ਸ਼ਬਦ ਥਿੱਤੀ ਗਉੜੀ ਮਹੱਲਾ ਪੰਜਵਾਂ ਦਾ 16ਵਾਂ ਸ਼ਲੋਕ, 16ਵੀਂ ਪੌੜੀ ਦਾ ਪਾਠ ਆਪ ਜੀ ਨੇ ਸਰਵਣ ਕੀਤਾ ਹੈ। ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ, ਸ਼ਹੀਦਾਂ ਦੇ ਸਰਤਾਜ ਸਤਿਗੁਰੂ ਕੀ ਬਖਸ਼ਿਸ਼ ਕਰਦੇ ਹਨ, ਆਰੰਭ ਕਰਕੇ ਸਰਵਣ ਕਰੀਏ। ਉਸ ਤੋਂ ਪਹਿਲਾਂ ਗੁਰੂ ਚਰਨਾਂ ਵਿੱਚ ਲਵਾਈਏ ਹਾਜ਼ਰੀਆਂ। ਗੁਰੂ ਕਾ ਬਖਸ਼ਿਆ ਫਤਿਹ ਦਾ ਨਾਅਰਾ ਕਰੀਏ ਬੁਲੰਦ, ਗੱਜ ਕੇ ਆਖੀਏ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸ਼ਲੋਕ। ਪੂਰਨ ਕਬਹੁ ਨ ਡੋਲਤਾ, ਪੂਰਾ ਕੀਆ ਪ੍ਰਭ ਆਪ। ਦਿਨ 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 ਚੜ੍ਹੇ ਸਵਾਇਆ, ਨਾਨਕ ਹੋਤ ਨ ਘਾਟ। ਵਾਹਿਗੁਰੂ। ਇਹ ਪਵਿੱਤਰ ਸ਼ਬਦ ਥਿੱਤੀ ਗਉੜੀ ਮਹੱਲਾ ਪੰਜਵਾਂ ਦਾ 16ਵਾਂ ਸ਼ਲੋਕ ਹੈ। ਸ਼ਲੋਕ ਦਾ ਮਤਲਬ ਹੁੰਦਾ ਹੈ ਸਵੈ ਲੋਕ ਦੀ ਗੱਲ, ਮਤਲਬ ਮਨੁੱਖਾ ਸਰੀਰ ਦੀ ਗੱਲ, ਆਪਣੀ ਆਪ ਦੀ ਗੱਲ ਹੈ। ਭਾਵ ਸਤਿਗੁਰਾਂ ਨੇ ਮਨੁੱਖ ਨੂੰ ਆਪਣੇ ਆਪੇ ਦੇ ਅੰਦਰ ਜਾਣ ਦੀ ਗੱਲ ਕਹੀ ਆ। ਬੰਦੇ ਖੋਜ ਦਿਲ ਹਰ ਰੋਜ਼, ਨਾ ਫਿਰ ਪਰੇਸ਼ਾਨੀ ਮਾਹੇ, ਇਹ ਜੋ ਦੁਨੀਆ ਸਿਹਰ ਮੇਲਾ ਦਸਤਗੀਰੀ ਨਾਹੀ। ਇਹ ਦੁਨੀਆ ਸਿਰਫ ਇੱਕ ਮੇਲਾ ਹੈ, ਕਿਸੇ ਦੇ ਹੱਥ ਵਿੱਚ ਫੜਿਆ ਹੋਇਆ ਨਹੀਂ, ਤੂੰ ਆਪਣੇ ਆਪ ਦੀ ਖੋਜ ਕਰ। ਸ਼ਲੋਕ ਸੱਸਾ ਸਵੈ ਲੋਕ, ਸਵੈ ਲੋਕ ਭਾਵ ਖੁਦ ਦੀ ਪਛਾਣ ਕਰਨੀ। ਜੋ ਬ੍ਰਹਮੰਡੇ ਸੋਈ ਪਿੰਡੇ, ਜੋ ਖੋਜੈ ਸੋ ਪਾਵੈ। ਜਿਨ੍ਹਾਂ ਨੂੰ ਆਪਣੇ ਅੰਦਰ ਦੀ ਸਮਝ ਆ ਗਈ, ਉਹਨਾਂ ਨੂੰ ਦੁਨੀਆ ਦੀ ਸਮਝ ਆ ਜਾਊ। ਤੋ 15ਵੀਂ ਤਿੱਥ ਵਿੱਚੋਂ ਆਪਾਂ ਸਰਵਣ ਕੀਤਾ ਕਿ ਜਦੋਂ ਮਨੁੱਖ ਦੇ ਅੰਦਰ ਅਮਾਵਸ ਭਾਵ ਮੱਸਿਆ ਵਰਗੀ ਅਗਿਆਨਤਾ ਦਾ ਹਨੇਰਾ ਸੀ, ਗੁਰੂ ਮਿਲਿਆ ਤਾਂ ਅਮਾਵਸ ਆਤਮ ਸੁਖੀ ਭਏ, ਸੰਤੋਖ ਦੀਆ ਗੁਰਦੇਵ। ਗੁਰੂ ਨੇ ਗਿਆਨ ਦੇ ਨਾਲ ਉਹ ਅਗਿਆਨਤਾ ਦਾ ਹਨੇਰਾ ਦੂਰ ਕਰ ਦਿੱਤਾ। ਜੇ ਸੌ ਚੰਦਾ ਉਗਵੈ, ਸੂਰਜ ਚੜ੍ਹੇ ਹਜ਼ਾਰ, ਏਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ। ਸਿੱਖ ਨੇ ਫਿਰ ਉਹ ਨਾਮ ਦੀ ਕਣੀ ਲੈ ਕੇ, ਨਾਮ ਦੀ ਕਿਰਨ ਲੈ ਕੇ, ਭਾਵ ਗੁਰੂ ਕੋਲੋਂ ਉਹ ਗਿਆਨ ਦਾ ਪ੍ਰਕਾਸ਼ ਲੈ ਕਰਕੇ ਆਪਣੇ ਅੰਦਰ ਜਾਣਾ ਸ਼ੁਰੂ ਕੀਤਾ।
ਫਿਰ ਜਿਵੇਂ ਇਹਦੇ ਵਿੱਚ ਲਿਖਦੇ ਹੈ, ਪੂਰਨ ਕਬੂ ਨਾ ਡੋਲਤਾ, ਪੂਰਾ ਕੀਆ ਪ੍ਰਭ ਆਪ। ਕਦੋਂ? ਜਦੋਂ ਦਿਨ ਦਿਨ ਚੜ੍ਹੇ ਸਵਾਇਆ। ਤੇ ਜਿਵੇਂ ਜਿਵੇਂ ਉਸ ਨਾਮ ਦੇ ਨਾਲ ਜੁੜ ਕੇ, ਉਸ ਆਤਮ ਗਿਆਨ ਨੂੰ ਪ੍ਰਾਪਤ ਕਰਕੇ ਉਹਦੇ ਨਾਲ ਜੁੜ ਕੇ ਜੀਵ ਨੇ ਆਪਣੇ ਅੰਦਰ ਜਾਣਾ ਸ਼ੁਰੂ ਕੀਤਾ, ਮਨੁੱਖ ਨੇ ਆਪਣੇ ਅੰਦਰ ਦੀ ਪੜਚੋਲ ਸ਼ੁਰੂ ਕੀਤੀ। ਜਿਵੇਂ ਗੁਰੂ ਪਿਆਰਿਓ ਤਿੱਥਾਂ ਵਾਰਾਂ ਦੇ ਮੁਤਾਬਕ, ਤਿੱਥਾਂ ਦੇ ਮੁਤਾਬਕ ਜਦੋਂ ਇੱਕੋਂ ਤੋਂ ਚੱਲਦਾ ਹੈ, ਚੰਦਰਮਾ ਡੁੱਬ ਜਾਂਦਾ ਹੈ। ਹੌਲੀ ਹੌਲੀ ਕਰਦਿਆਂ ਕਰਦਿਆਂ 15 ਦਿਨਾਂ ਦੇ ਵਿੱਚ ਮੱਸਿਆ ਆ ਜਾਂਦੀ ਹੈ, ਰਾਤ ਨੂੰ ਪੂਰਾ ਹਨੇਰਾ ਹੋ ਜਾਂਦਾ ਹੈ, ਚੰਦਰਮਾ ਦਿਖਾਈ ਨਹੀਂ ਦਿੰਦਾ। ਔਰ ਸਤਿਗੁਰਾਂ ਨੇ ਇਸ ਗੱਲ ਨੂੰ ਸੰਸਾਰ ਦੇ ਵਿੱਚ ਇਸ ਗਿਆਨ ਦੇ ਹਨੇਰੇ ਨੂੰ, ਅਗਿਆਨਤਾ ਦੇ ਹਨੇਰੇ ਨੂੰ ਲੈ ਕੇ ਵੀ ਗੱਲ ਕੀਤੀ ਹੈ। ਜਦੋਂ ਸੰਸਾਰ ਵਿੱਚ ਝੂਠ ਦਾ ਬੋਲਬਾਲਾ ਹੋ ਗਿਆ, ਝੂਠ ਹੀ ਝੂਠ ਫੈਲ ਗਿਆ, ਤੇ ਬਾਬਾ ਨਾਨਕ ਜੀ ਫਿਰ ਆਪਣਾ ਅਨੁਭਵ ਲਿਖਦੇ ਆ, ਕੂੜ ਅਮਾਵਸ ਸੱਚ ਚੰਦਰਮਾ ਦੀਸੈ ਨਾਹੀ, ਕਹਿ ਚੜ੍ਹਿਆ ਹਉ ਭਾਲ ਬਿਕੁੰਨੀ ਹੋਈ, ਅੰਧੇਰੈ ਰਾਹੋ ਨਾ ਕੋਈ। ਜਿਵੇਂ ਮੱਸਿਆ ਦਾ ਹਨੇਰਾ ਹੁੰਦਾ, ਦੁਨੀਆ ਵਿੱਚ ਝੂਠ ਦੀ ਮੱਸਿਆ, ਪਖੰਡ ਦੀ ਮੱਸਿਆ, ਕਰਮ ਕਾਂਡਾਂ ਦੀ ਮੱਸਿਆ ਫੈਲ ਚੁੱਕੀ ਹੈ। ਜੋ ਸੱਚ ਦਾ ਮਾਰਗ ਹੈ ਉਹ ਖੁੰਝ ਗਿਆ, ਦੁਨੀਆ ਦੇ ਕੋਲੋਂ ਲੱਭਦਾ ਹੀ ਨਹੀਂ ਗਾ। ਮੈਂ ਲੱਭਦਾ ਲੱਭਦਾ ਸੱਚ ਦੇ ਮਾਰਗ ਨੂੰ ਥੱਕ ਗਿਆ ਹਾਂ, ਕਿਸੇ ਦੇ ਕੋਲ ਸੱਚ ਦਾ ਮਾਰਗ ਨਹੀਂ ਹੈ, ਸਭ ਝੂਠ ਤੇ ਚੱਲੇ ਹੋਏ ਆ। ਇਸੇ ਤਰ੍ਹਾਂ ਫਿਰ ਮੱਸਿਆ ਤੋਂ ਅੱਗੇ ਸਮਾਂ ਆਉਂਦਾ ਦੁਬਾਰਾ ਫਿਰ ਗਿਆਨ ਦਾ। ਫਿਰ ਮੱਸਿਆ ਤੋਂ ਅਗਲੇ ਦਿਨ ਥੋੜ੍ਹਾ ਜਿਹਾ ਚੰਦਰਮਾ ਨਿਕਲਦਾ ਹੈ, ਇੱਕ ਗੁਰੂ ਪਿਆਰਿਓ ਕਮਾਨ ਦੀ ਨਿਆਈ ਥੋੜ੍ਹਾ ਜਿਹਾ, ਜਿਹਨੂੰ ਏਕੋਂ ਦਾ ਚੰਦਰਮਾ ਕਹਿੰਦੇ ਆ। ਫਿਰ ਦੂਜ, ਤੀਜ, ਚੌਥ, ਪੰਜਵੀਂ ਆਦਿ ਆਦਿ ਚੱਲਦੇ ਚੱਲਦੇ 15 ਦਿਨਾਂ ਦੇ ਵਿੱਚੋਂ ਚੰਦਰਮਾ ਪੂਰਾ ਹੋ ਜਾਂਦਾ ਤੇ ਫਿਰ ਰਾਤ ਨੂੰ ਪੂਰਾ ਪ੍ਰਕਾਸ਼ ਕਰਦਾ ਹੈ। ਉਹਨੂੰ ਕਹਿੰਦੇ ਆ ਪੂਰਨਮਾਸ਼ੀ। ਭਾਵ ਜੋ ਅਗਿਆਨਤਾ ਸੀ ਉਹ ਚਲੀ ਗਈ ਆ, ਹੁਣ ਪੂਰਾ ਗਿਆਨ ਹੋ ਗਿਆ। ਸਤਿਗੁਰੂ ਪਾਤਸ਼ਾਹ ਕਹਿੰਦੇ ਜਦੋਂ ਬੰਦੇ ਨੂੰ ਗਿਆਨ ਹੋ ਗਿਆ ਪੂਰਾ, ਫਿਰ ਉਹ ਡੋਲਦਾ ਨਹੀਂ। ਫਿਰ ਉਹਨੂੰ ਸਮਝ ਆ ਗਈ ਹੈ ਕਿ ਜਿਸ ਤੋਂ ਮੈਂ ਡਰਦਾ ਸੀ ਉਹ ਐਵੇਂ ਹੀ ਆ। ਜਿਸ ਤਰ੍ਹਾਂ ਰੱਸੀ ਨੂੰ ਸੱਪ ਮੰਨ ਲੈਣਾ, ਜਿੱਥੇ ਪੂਰਾ ਚਾਨਣ ਵੀ ਨਾ ਹੋਵੇ, ਪੂਰਾ ਹਨੇਰਾ ਵੀ ਨਾ ਹੋਵੇ, ਜਾਂ ਤਾਂ ਹਨੇਰਾ ਹੋਵੇ ਦਿਸਦਾ ਹੀ ਨਹੀਂ, ਜਾਂ ਚਾਨਣ ਹੋਵੇ ਤਾਂ ਦਿਸ ਜਾਂਦਾ ਪੂਰਾ। ਪਰ ਜਿੱਥੇ ਅੱਧ ਪਚੱਧ ਜਿਹਾ ਹੋਵੇ ਉੱਥੇ ਕੋਈ ਪਈ ਹੋਈ ਰੱਸੀ ਵੀ ਇਉਂ ਲੱਗਦੀ ਹੈ ਜਿਵੇਂ ਸੱਪ ਹੋਵੇ ਤੇ ਬੰਦਾ ਡਰ ਜਾਂਦਾ ਹੈ, ਤਰਬਕ ਕੇ ਛਾਲ ਮਾਰਦਾ, ਉਹ ਮੁੰਡਿਆ ਭੱਜ ਓਏ ਲਾਈਟ ਲਿਆ, ਲੱਗਦਾ ਇੱਥੇ ਸੱਪ ਆ। ਜਦੋਂ ਉੱਥੇ ਬੈਟਰੀ ਟਾਰਚ ਆਦਿ ਮਾਰੀ ਜਾਂਦੀ ਆ ਤੇ ਫਿਰ ਪੂਰਾ ਚਾਨਣ ਹੁੰਦਾ ਤੇ ਫਿਰ ਦਿਸਦਾ, ਕਹਿੰਦੇ ਛੱਡ ਯਾਰ ਉਹੀ ਡਰ ਗਏ, ਇਹ ਤਾਂ ਰੱਸੀ ਸੀ।
ਇਸੇ ਤਰ੍ਹਾਂ ਬੰਦਾ ਅਗਿਆਨਤਾ ਦੇ ਵਿੱਚ ਹੀ ਡਰਦਾ, ਜਦ ਗਿਆਨ ਹੋ ਗਿਆ ਡਰ ਖਤਮ ਹੋ ਗਏ। ਪੂਰਨ ਕਬਹੁ ਨ ਡੋਲਤਾ, ਪੂਰਾ ਕੀਆ ਪ੍ਰਭ ਆਪ। ਦਿਨ ਦਿਨ ਚੜ੍ਹੈ ਸਵਾਇਆ, ਨਾਨਕ ਹੋਤ ਨ ਘਾਟ। ਹੁਣ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਹੁੰਦੀ ਜਾ ਰਹੀ ਆ ਅੰਦਰ। ਉਹ ਜਿਹੜਾ ਗਿਆਨ ਦੀ ਰੇਸ਼ਮ, ਗਿਆਨ ਦੀ ਕਿਰਨ ਗੁਰੂ ਨੇ ਦਿੱਤੀ ਆ, ਹੁਣ ਮੈਂ ਉਹਨੂੰ ਵਧਾਉਣਾ ਸ਼ੁਰੂ ਕੀਤਾ ਉਸ ਗਿਆਨ ਨੂੰ ਆਪਣੇ ਅੰਦਰ ਧਰ ਕੇ। ਹੁਣ ਉਹ ਦਿਨੋਂ ਦਿਨ ਵਧੀਆ ਚਮਕਦਾ ਜਾ ਰਿਹਾ, ਉਸ ਦੇ ਆਤਮਿਕ ਜੀਵਨ ਵਿੱਚ ਕਦੇ ਕਮੀ ਨਹੀਂ ਆਉਂਦੀ ਮੁੜ ਕੇ। ਨਾਨਕ ਹੋਤ ਨ ਘਾਟ, ਫਿਰ ਉਹਦਾ ਆਤਮਿਕ ਜੀਵਨ ਦਿਨ ਦੁੱਗਣੀ ਰਾਤ ਚੌਗਣੀ ਚੜ੍ਹਦੀ ਕਲਾ ਵਿੱਚ ਜਾ ਰਿਹਾ। ਪੌੜੀ ਵਿੱਚ ਹੋਰ ਇਸ ਸ਼ਲੋਕ ਨੂੰ ਖੋਲ੍ਹਦੇ ਹੈ, ਪੂਰਨਮਾ ਪੂਰਨ ਪ੍ਰਭ ਏਕ, ਕਰਨ ਕਾਰਨ ਸਮਰੱਥ। ਇਹ ਸੰਪੂਰਨ ਗਿਆਨ ਤੈਨੂੰ ਪਰਮੇਸ਼ਰ ਦੇ ਗੁਣਾਂ ਚੋਂ ਹੀ ਨਿਕਲੇਗਾ। ਬਿਨ ਗੁਣ ਕੀਤੇ ਭਗਤ ਨ ਹੋਏ, ਤੇ ਇਹ ਗੁਣ ਸਾਡੇ ਤੇ ਗੁਰੂ ਨੇ ਕੀਤਾ। ਪਰਮਾਤਮਾ ਦੇ ਸਾਰੇ ਗੁਣਾਂ ਨਾਲ ਭਰਪੂਰ ਗੁਰੂ ਜੋ ਹੈ ਉਹ ਸਾਰੇ ਜਗਤ ਦਾ ਮੂਲ ਹੈ ਤੇ ਤਾਕਤਾਂ ਦਾ ਮਾਲਕ ਹੈ। ਜਦੋਂ ਗੁਰੂ ਨੇ ਸਾਨੂੰ ਉਸ ਪੂਰਨਮਾਸ਼ੀ ਦੀ ਭਾਵ ਉਸ ਗਿਆਨ ਦੀ ਜਾਣਕਾਰੀ ਦਿੱਤੀ ਬਈ ਇੱਥੇ ਇੱਕ ਨਾਲ ਜੁੜ ਜਾਓ। ਅਸਲ ਦੇ ਵਿੱਚ ਸੰਸਾਰ ਜੰਤਰਾਂ ਮੰਤਰਾਂ ਦੇ ਚੱਕਰਾਂ 'ਚ ਪਿਆ ਹੋਇਆ, ਮੰਤਰ ਰਟਣ ਦੇ ਚੱਕਰਾਂ ਵਿੱਚ ਪਿਆ ਹੋਇਆ।
ਉਹ ਫਿਰ ਮੌਕਾ ਨਹੀਂ ਮਿਲਦਾ ਚੀਜ਼ ਕਰਨ ਦਾ ਮੌਕਾ ਨਹੀਂ।
ਗੱਲ ਕਰਨੀ ਸੀ ਆਪਣੇ ਆਪੇ ਦੀ ਖੋਜ ਦੀ, ਖੋਜ ਬੰਦੇ ਨੇ ਕੀਤੀ ਨਹੀਂ, ਬਾਹਰ ਨੂੰ ਭਟਕ ਗਿਆ। ਜਿਸ ਤਰ੍ਹਾਂ ਮਾਇਆ ਬਾਹਰੋਂ ਲੱਭਦੀ ਹੈ, ਸਮਾਨ ਬਾਹਰੋਂ ਲੱਭਦਾ ਹੈ, ਰੱਬ ਨੂੰ ਵੀ ਬਾਹਰੋਂ ਭਾਲਦਾ, ਅਸਲ ਵਿੱਚ ਇਹ ਖੁਦ ਹੀ ਰੱਬ ਹੈ। ਇਹਨੂੰ ਜਿਹੜਾ ਭੁਲੇਖਾ ਪੈ ਗਿਆ ਉਹ ਭੁਲੇਖਾ ਗੁਰੂ ਚੱਕਦਾ ਤੇ ਇਸ ਨੂੰ ਪੂਰਾ ਕਰ ਦਿੰਦਾ ਹੈ। ਤੇ ਪੂਰਾ ਕੇਵਲ ਰੱਬ ਹੈ, ਤੇ ਜੀਵ ਵੀ ਜਦੋਂ ਉਹਦੇ ਵਿੱਚ ਮਿਲ ਗਿਆ, ਪੂਰਾ ਹੋ ਗਿਆ, ਤਾਂ ਇਹ ਵੀ ਰੱਬ ਹੋ ਗਿਆ। ਹਰ ਕਾ ਸੇਵਕ ਸੋ ਹਰ ਜੇਹਾ, ਭੇਦ ਨ ਜਾਣੋ ਮਾਨਸ ਦੇਹਾ। ਪੂਰਨ ਮਾ ਪੂਰਨ ਪ੍ਰਭ ਏਕ, ਕਰਨ ਕਾਰਨ ਸਮਰੱਥ। ਉਹ ਜੋ ਸਰਬ ਕਲਾ ਪਰਮੇਸ਼ਰ ਪ੍ਰਮਾਤਮਾ ਹੈ। ਜੀ ਜੰਤ ਦਇਆਲ ਪੁਰਖ, ਸਭ ਉੱਪਰ ਜਾ ਕਾ ਹੱਥ। ਉਹ ਸਰਬ ਵਿਆਪਕ ਪ੍ਰਭੂ
ਇਹ ਤਾਂ ਗੁਆਂਢ ਦਾ ਗੰਦਾ।
ਸਾਰੇ ਜੀਵਾਂ ਦੇ ਉੱਤੇ ਦਇਆਵਾਨ ਰਹਿੰਦਾ ਹੈ, ਜੀਵਾਂ ਦੇ ਉੱਤੇ ਉਸ ਦੀ ਸਹਾਇਤਾ ਦਾ,
ਨਾ ਫਿਰ ਗੁਆਂਢ ਦਾ ਗੰਦਾ ਆ ਗਿਆ ਨਾ।
ਉਸ ਦੀ ਬਖਸ਼ਿਸ਼ ਦਾ ਹੱਥ ਬਣਿਆ ਰਹਿੰਦਾ ਹੈ। ਸਾਰੇ ਜੀਵਾਂ ਉੱਤੇ ਉਸ ਦੀ ਕਿਰਪਾ ਦਾ ਹੱਥ ਬਣਿਆ ਰਹਿੰਦਾ ਹੈ। ਗੁਣ ਨਿਧਾਨ ਗੋਬਿੰਦ ਗੁਰ ਕੀਆ ਜਾ ਕਾ ਹੋਏ। ਤਾਂ ਗੁਰੂ ਨੇ ਸਮਝਾਇਆ ਕਿ ਬਸ ਇਸ ਇੱਕ ਤੇ ਖੜ ਜਾ।
ਤੇ ਹੁਣ ਅਗਲੇ ਨੇ।
ਕੈਮਰੇ ਵਾਲੇ ਉਹਦੇ 'ਚ ਵੀ ਦੇਖ
ਨਾਨਕ ਕੱਚੜਿਆਂ ਸਿਉ ਤੋੜ ਢੂੰਡ ਸੱਜਣ ਸੰਤ ਪੱਕਿਆ। ਓਏ ਜੀਵੰਦੇ ਵਿਛੜੇ ਓਏ ਮੋਇਆਂ ਨਾ ਜਾਹੀ ਛੋੜ। ਇਹ ਤੈਨੂੰ ਜਿਉਂਦੇ ਹੀ ਛੱਡ ਜਾਣਗੇ, ਇਹ ਜਿਹੜਾ ਇੱਕ ਹੈ ਤੈਨੂੰ ਮਰਨ ਤੋਂ ਬਾਅਦ ਵੀ ਸੰਭਾਲੇਗਾ। ਇਸ ਕਰਕੇ ਆ ਉਸ ਇੱਕ ਦੇ ਨਾਲ ਜੁੜੀਏ। ਉਹ ਕੌਣ ਹੈ? ਗੁਣ ਨਿਧਾਨ ਗੋਬਿੰਦ ਗੁਰ ਕੀਆ ਜਾ ਕਾ ਹੋਏ, ਉਹ ਗੁਣਾਂ ਦਾ ਖਜ਼ਾਨਾ। ਗੋਬਿੰਦ ਸ੍ਰਿਸ਼ਟੀ ਨੂੰ ਪੈਦਾ ਕਰਨ ਵਾਲਾ ਤੇ ਸ੍ਰਿਸ਼ਟੀ ਨੂੰ ਪਾਲਣ ਵਾਲਾ। ਗੋਬਿੰਦ ਪੈਦਾ ਕਰਨ ਵਾਲਾ, ਗੋਪਾਲ ਪਾਲਣ ਵਾਲਾ। ਸਾਰੇ ਗੁਣਾਂ ਦਾ ਖਜ਼ਾਨਾ ਜੋ ਗੋਬਿੰਦ ਪਰਮੇਸ਼ਰ ਪਰਮਾਤਮਾ ਸਾਰੀ ਸ੍ਰਿਸ਼ਟੀ ਦਾ ਮਾਲਕ ਹੈ। ਕੀਆ ਜਾ ਕਾ ਹੋਏ, ਜਿਸ ਦਾ ਕੀਤਾ ਹੋਇਆ ਹੀ ਸਭ ਕੁਝ ਹੋ ਰਿਹਾ ਹੈ। ਪਾਤਸ਼ਾਹ ਜੀ ਕਹਿੰਦੇ ਆਓ ਉਸ ਦੇ ਨਾਲ ਲੱਗਣਾ ਕਰੀਏ। ਸਭ ਕੁਝ ਉਸੇ ਦਾ ਕੀਤਾ ਹੀ ਵਾਪਰਦਾ ਹੈ। ਅੰਤਰਜਾਮੀ ਪ੍ਰਭ ਸੁਜਾਨ, ਉਹ ਅੰਤਰਜਾਮੀ ਜੋ ਹੈ ਪ੍ਰਭੂ ਸੁਜਾਨ, ਉਸ ਦੀ ਕਿਰਪਾ ਦੇ ਨਾਲ ਹੀ ਸਭ ਕੁਝ ਹੁੰਦਾ ਹੈ। ਸਭ ਦੇ ਦਿਲਾਂ ਦੀਆਂ ਜਾਣਨ ਵਾਲਾ। ਪਾਤਸ਼ਾਹ ਜੀ ਕਹਿੰਦੇ ਅੰਤਰਜਾਮੀ ਹਿਰਦੇ ਦੀਆਂ ਬੁੱਝਣ ਵਾਲਾ ਪ੍ਰਭੂ ਸੁਜਾਨ ਸਿਆਣਾ। ਅਲਖ ਨਿਰੰਜਨ, ਜੋ ਇਹਨਾਂ ਅੱਖਾਂ ਦੇ ਨਾਲ, ਇਹਨਾਂ ਇੰਦਰੀਆਂ ਦੇ ਨਾਲ ਨਹੀਂ ਫੜਿਆ ਜਾ ਸਕਦਾ। ਮਾਇਆ ਦੇ ਪ੍ਰਭਾਵ ਤੋਂ ਪਰੇ ਹੈ ਨਿਰੰਜਨ। ਅੰਜਨ ਹੁੰਦਾ ਕਾਲਸ, ਜੋ ਮਾਇਆ ਦੇ ਰੰਗ ਰੂਪ ਕਾਲਸ ਤੋਂ ਪਰੇ ਹੈ। ਸੋਏ ਆਤਮਾ ਉਹ ਤੇਰੇ ਅੰਦਰ ਹੀ ਵਸਦਾ ਹੈ, ਤੂੰ ਉਸੇ ਦੀ ਅੰਸ਼ ਹੈ। ਪ੍ਰੀਤਮ ਦਾ ਬਚਨ ਹੈ, ਏਕ ਕ੍ਰਿਸ਼ਨ ਸਰਬ ਦੇਵਾ ਦੇਵ ਦੇਵਾ ਤੈ ਆਤਮਾ, ਆਤਮ ਸ੍ਰੀ ਵਾਸੁਦੇਵਸੈ ਜੇ ਕੋ ਜਾਣੈ ਭੇਉ, ਨਾਨਕ ਤਾਂ ਕਾ ਦਾਸ ਹੈ ਸੋਈ ਨਿਰੰਜਨ ਦੇਵ। ਤਾਂ ਉਹ ਕੌਣ ਹੈ? ਉਹ ਤੂੰ ਆਪ ਹੀ ਹੈ। ਬਸ ਭੁਲੇਖਾ ਪੈ ਗਿਆ, ਉਹ ਭੁਲੇਖੇ ਨੂੰ ਕੱਢੋ। ਮਾਇਆ ਦੇ ਪ੍ਰਭਾਵ ਤੋਂ ਪਰੇ, ਫਿਰ ਤੇਰੇ ਉੱਤੇ ਮਾਇਆ ਦਾ ਪ੍ਰਭਾਵ ਨਹੀਂ ਪਵੇਗਾ। ਪਾਰ ਬ੍ਰਹਮ ਪਰਮੇਸ਼ਰੋ ਸਭ ਵਿਦ ਜਾਣਨ ਹਾਰ, ਕਿਉਂਕਿ ਤੇਰਾ ਜਿਹੜਾ ਮਾਲਕ ਹੈ, ਜਿਵੇਂ ਪਿਤਾ ਦੇ ਉੱਤੇ ਪੁੱਤਰ ਨੂੰ ਜਾਣਾ ਚਾਹੀਦਾ। ਦਸਵੇਂ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਹਨ, ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹਉ ਕਰੋ ਨਿਵਾਸ। ਖਾਲਸਾ ਮੇਰੀ ਜਾਨ ਕੀ ਜਾਨ, ਖਾਲਸਾ ਮੇਰੋ ਪ੍ਰਾਨ ਕੋ ਪ੍ਰਾਨ, ਖਾਲਸਾ ਮੇਰੋ ਮੁਖ ਹੈ ਅੰਗਾ, ਖਾਲਸੇ ਕੇ ਹਉ ਸਤ ਸਤ ਸੰਗਾ।
ਉਹ ਪਰਿਪੂਰਨ ਪਰਮੇਸ਼ਰ ਪਰਮਾਤਮਾ ਜਿਹੜੇ ਉਹਦੇ ਗੁਣ ਹਨ, ਜਦੋਂ ਸਾਡੇ ਵਿੱਚੋਂ ਗੁਣ ਆ ਗਏ,
ਕਿਰਾਏ ਦੇ ਘਰ ਦੇ ਦੋ।
ਜਿਹੜੇ ਉਸਦੇ ਕੁਝ ਗੁਣਾਂ ਦਾ ਬਿਆਨ ਪਹਿਲੇ ਸ਼ਬਦ ਵਿੱਚ, ਜਿਹਨੂੰ ਅਸੀਂ ਮੂਲ ਮੰਤਰ ਕਹਿੰਦੇ ਹਾਂ, ਆਮ ਲੋਕ ਜਪਜੀ ਸਾਹਿਬ ਦੀ ਪਹਿਲੀ ਪੌੜੀ ਕਹਿ ਦਿੰਦੇ ਆ, ਪਰ ਪਹਿਲੀ ਪੌੜੀ ਸੋਚੈ ਸੋਚ ਤੋਂ ਸ਼ੁਰੂ ਹੁੰਦੀ ਆ, ਉਹ ਹੈ ਮੂਲ ਮੰਤਰ। ਜਿਹੜਾ ਮੂਲ ਮੰਤਰ ਆ ਉਹਦੇ ਵਿੱਚ ਪਰਮੇਸ਼ਰ ਦਾ ਸੁਭਾਅ, ਲੱਛਣ, ਗੁਣ ਆਦਿ ਬਿਆਨ ਕੀਤਾ ਹੋਇਆ। ਜਿਨ੍ਹਾਂ ਨੇ ਉਹਨਾਂ ਨੂੰ ਗ੍ਰਹਿਣ ਕਰ ਲਿਆ ਉਹ ਉਹਦਾ ਰੂਪ ਹੋ ਜਾਂਦੇ ਆ। ਔਰ ਅੱਗੇ ਜਾ ਕੇ ਗੁਰਬਾਣੀ ਵਿੱਚ ਤਾਂ ਪਰਮੇਸ਼ਰ ਦੇ ਅਨੇਕਾਂ ਲੱਛਣ ਤੇ ਗੁਣ ਦੱਸੇ ਆ।
ਆਈ ਸੀ ਅਨੂ ਲੈ ਕੇ।
ਮਿੱਠ ਬੋਲੜਾ ਜੀ ਹਰ ਸੱਜਣ ਸੁਆਮੀ ਮੋਰਾ, ਹਉ ਸੰਭਲ ਥੱਕੀ ਜੀ ਉਹ ਕਦੇ ਨਾ ਬੋਲੇ ਕੌੜਾ। ਕੌੜਾ ਬੋਲ ਨਾ ਜਾਣੈ ਪੂਰਨ ਭਗਵਾਗਨੈ, ਔਗਣ ਕੋ ਨਾ ਚਿਤਾਰੇ, ਇਹੋ ਜਿਹੇ ਅਨੇਕਾਂ ਗੁਣ ਹੈ। ਜਦੋਂ ਅਸੀਂ ਉਸ ਦੇ ਮਾਲਕ ਦੇ ਗੁਣਾਂ ਨੂੰ ਗ੍ਰਹਿਣ ਕਰ ਲਿਆ, ਸੰਤ ਸਹਾਈ ਸਰਨ ਜੋਗ, ਉਹ ਜੋ ਸੰਤਾਂ ਦੀ ਭਾਵ ਨਾਮ ਜਪਣ ਵਾਲਿਆਂ ਦੀ ਮਦਦ ਕਰਨ ਵਾਲਾ ਹੈ। ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ RAM ਰਾਜੇ। ਜੋ ਆਪਣੇ ਪਿਆਰਿਆਂ ਦਾ ਰਾਖਾ ਹੈ, ਸ਼ਰਨ ਆਏ ਦੀ ਸਹਾਇਤਾ ਕਰਨ ਵਾਲਾ ਹੈ। ਸੰਤ ਸਹਾਈ ਸ਼ਰਨ ਜੋਗ, ਆਠ ਪਹਿਰ ਨਮਸਕਾਰ। ਹੇ ਸਿੱਖਾ, ਤੂੰ ਅੱਠੇ ਪਹਿਰ ਉਸ ਇੱਕ ਦੇ ਨਾਲ ਜੁੜਿਆ ਰਹਿ ਤੇ ਉਹ ਇੱਕ ਕਿਤੇ ਦੂਰ ਨਹੀਂ ਹੈ, ਹਰੇਕ ਮਨੁੱਖ ਦੇ ਨਾਲ ਹੈ। ਜਿਸ ਨੂੰ ਬਾਣੀ ਵਿੱਚ ਨਿਜ ਸਰੂਪ ਦੀ ਗੱਲ ਕਹੀ ਆ। ਪਾਤਸ਼ਾਹ ਦਾ ਬਚਨ ਹੈ, ਨਾਨਕ ਤਾਕੀ ਸੰਗਤ ਰਹਿੰਦਾ ਕਿਉ ਕਰ ਮੂੜਾ ਪਾਵੈ। ਉਹ ਨਾਨਕ ਜਿਸ ਦਾ ਆਪਣਾ ਕੋਈ ਨੱਕ ਮਤਲਬ ਸਰੀਰ ਨਹੀਂ ਹੈ, ਤਨ ਨਹੀਂ ਹੈ, ਉਹ ਨਾਨਕ ਹੈ। ਨਾਨਕ ਗੁਰੂ ਨਾਨਕ ਦੇਵ ਜੀ ਦਾ ਨਾਮ ਵੀ ਹੈ, ਪਰ ਇੱਕ ਨਾਨਕ ਬੜਾ ਹੀ ਸੂਖਮ ਹੈ ਜਿਸ ਦਾ ਆਪਣਾ ਕੋਈ ਸਰੀਰ ਨਹੀਂ ਹੈ। ਉਹਦੇ ਬਾਰੇ ਉਹ ਲਿਖਿਆ, ਆਪੇ ਕੰਡਾ ਤੋਲ ਤਰਾਜੀ, ਆਪੇ ਤੋਲਣ ਹਾਰਾ, ਆਪੇ ਦੇਖੈ ਆਪੇ ਬੂਝੈ, ਆਪੇ ਹੈ ਵਣਜਾਰਾ, ਅੰਧਲਾ ਨੀਚ ਜਾਤ ਪਰਦੇਸੀ, ਖਿਨ ਆਵੈ ਚਲ ਜਾਵੈ, ਤਾਕੀ ਸੰਗਤ ਨਾਨਕ ਰਹਿੰਦਾ ਕਿਉ ਕਰ ਮੂੜਾ ਪਾਵੈ। ਇਹ ਮੂਰਖ ਬਾਹਰੋਂ ਲੱਭਦਾ ਫਿਰਦਾ, ਉਹ ਨਾਲ ਰਹਿੰਦਾ। ਚਲੋ ਖੈਰ, ਇਹ ਬੜੀ ਅਕਥ ਕਥਾ ਹੈ। ਇਹ ਗੱਲ ਸਮਝਣ ਵਿੱਚ ਗੁਰੂ ਦੀ ਕਿਰਪਾ ਨਾਲ ਹੀ ਸਮਝ ਆਉਂਦੀ ਹੈ। ਅਕਥ ਕਥਾ ਨ ਬੁਝੀਐ ਸਿਮਰੋ ਹਰ ਕੇ ਚਰਨ। ਇਸ ਅਕਥ ਕਥਾ ਨੂੰ ਸਮਝਣ ਲਈ ਉਹਦੇ ਚਰਨਾਂ ਦੇ ਨਾਲ ਜੁੜਨਾ ਪੈਣਾ। ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਹਨ, ਅਕਥ ਕਥਾ ਨ ਬੁਝੀਐ ਸਿਮਰੋ ਹਰ ਕੇ ਚਰਨ, ਉਹਦੇ ਚਰਨਾਂ ਨਾਲ ਜੁੜੇ ਰਹੋ। ਪਤਿਤ ਉਧਾਰਨ ਅਨਾਥ ਨਾਥ, ਉਹ ਪਤਿਤਾਂ ਨੂੰ ਚੰਗੇ ਕਰਨ ਵਾਲਾ, ਗੰਦਿਆਂ ਦਾ ਉਧਾਰ ਕਰਨ ਵਾਲਾ, ਅਨਾਥਾਂ ਦਾ ਜਿਨ੍ਹਾਂ ਦਾ ਕੋਈ ਨਹੀਂ ਉਹਨਾਂ ਦਾ ਉਹ ਮਾਲਕ ਹੈ। ਵੈਸੇ ਤਾਂ ਉਹ ਸਭ ਦਾ ਮਾਲਕ ਹੈ,
ਬੱਚੇ ਦੋਨੇ ਠੀਕ ਹੈ।
ਪਰ ਜਦੋਂ ਬੰਦਾ ਕਹਿੰਦਾ ਮੈਂ ਇਹ ਕਰਦਾ, ਮੇਰੇ ਨਾਲ ਫਲਾਨਾ ਧਿਉਂਕਾ, ਉਦੋਂ ਫਿਰ ਉਹ ਪਿੱਛੇ ਹਟ ਕਹਿੰਦਾ ਫਿਰ ਤੂੰ ਕਰਕੇ ਦੇਖ ਲੈ। ਪਰ ਜਦੋਂ ਜੀਵ ਆਪਣੇ ਹੱਥ ਖੜ੍ਹੇ ਕਹਿੰਦਾ ਕਿ ਮੇਰਾ ਹੁਣ ਕੋਈ ਨਹੀਂ, ਜਦੋਂ ਇਹ ਕਹਿ ਦਿੰਦਾ ਬਲ ਛੁੱਟ ਕੇ ਉਹ ਬੰਧਨ ਪਰੇ, ਕਛੂ ਨਾ ਹੋਤੇ ਉਪਾਏ,
ਸਾਰੇ ਸਾਡੇ ਬੱਚੇ ਸਾਰੇ ਆਪਣੇ ਘਰ ਦੇ ਅੰਦਰ ਆਂਟੀ ਹੁਣ
ਕਹੋ ਨਾਨਕ ਆਵੇ ਓਟ ਹਰ ਗੱਜ ਜਿਉ ਹੋਹੁ ਸਹਾਇ, ਉਦੋਂ ਫਿਰ ਆ ਜਾਂਦਾ ਹੈ ਉਹ।
ਮੈਂ ਤਾਂ ਰੋਜ਼ ਸਫਾਈ ਮੈਂ ਤਾਂ ਇੰਨੀ ਸਫਾਈ ਰੱਖਦੀ ਹਾਂ।
ਪਤਿਤਾਂ ਨੂੰ ਗੰਦਿਆਂ ਨੂੰ ਚੰਗੇ ਕਰ ਲੈਂਦਾ ਹੈ, ਅਨਾਥਾਂ ਦਾ ਨਾਥ ਬਣ ਜਾਂਦਾ ਹੈ। ਨਾਨਕ ਪ੍ਰਭ ਕੀ ਸ਼ਰਨ, ਪੰਜਵੇਂ ਨਾਨਕ ਗੁਰੂ ਅਰਜਨ ਕਹਿੰਦੇ ਮੈਂ ਵੀ ਉਹਦੀ ਸ਼ਰਨ ਵਿੱਚ ਆ ਸਿੱਖਾਂ, ਤੂੰ ਵੀ ਉਹਦੀ ਸ਼ਰਨ ਲੈ ਲੈ, ਉਹਦਾ ਆਸਰਾ ਲੈ ਲੈ। ਇਹ ਸੀ
ਬਠਿੰਡੇ 'ਚ ਹੀ ਮਿਲ ਜੇ ਫਿਰ ਆਂਟੀ ਅਸੀਂ ਕਰ ਲਾਂਗੇ।
ਥਿੱਤੀ ਗਉੜੀ ਮਹੱਲਾ ਪੰਜਵਾਂ ਦਾ 16ਵਾਂ ਸ਼ਲੋਕ ਤੇ 16ਵੀਂ ਪੌੜੀ।
ਅਸੀਂ ਦੁਪਹਿਰੇ ਆ ਕੇ
ਅੱਗੇ ਗੁਰੂ ਪਿਆਰਿਓ ਆਖਰੀ ਸ਼ਬਦ ਹੈ
ਤੇ ਸ਼ਾਮ ਨੂੰ ਰਹਿਣਾ ਸਾਡੀ ਕਰ
17ਵਾਂ ਸ਼ਲੋਕ ਤੇ 17ਵੀਂ ਪੌੜੀ।
ਸਾਰੇ ਚਲਾ ਗਿਆ
17ਵਾਂ ਸ਼ਲੋਕ ਹੈ, ਦੁੱਖ ਬਿਨਸੇ ਸਹਸਾ ਗਇਓ, ਸ਼ਰਨ ਗਈ ਹਰ ਰਾਏ। ਜਿਨ੍ਹਾਂ ਨੇ ਗੁਰੂ ਦੀ ਗੱਲ ਮੰਨ ਕੇ ਉਸ ਹਰੀ ਦੀ ਸ਼ਰਨ ਲੈ ਲਈ ਆ, ਮਨ ਚਿੰਦੇ ਫਲ ਪਾਇਆ, ਨਾਨਕ ਹਰ ਗੁਣ ਗਾਏ। ਉਹਨਾਂ ਨੇ ਜੋ ਮੰਗਿਆ ਉਹ ਪ੍ਰਾਪਤ ਹੋ ਗਿਆ। ਖੈਰ ਇਹ ਸ਼ਬਦ ਦੀ ਵਿਚਾਰ ਆਪਾਂ ਅਗਲੇ ਦੀਵਾਨਾਂ ਵਿੱਚ ਸਰਵਣ ਕਰਾਂਗੇ। ਬੋਲਦਿਆਂ ਅਨੇਕਾਂ ਅੱਖਰ ਬਾਅਦ ਘਾਟ ਹੋ ਜਾਂਦੇ, ਸਿੱਖ ਸੰਗਤਾਂ ਦੇ ਸਤਿਗੁਰੂ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਸਮਾਪਤੀ ਕਰੀਏ। ਬੁਲਾਓ ਫਤਿਹ, ਪਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।